ਵਾਪਸ ਆਏ? ਕਿੱਥੋਂ ਆਏ ਹੋ ਜੀ? ਆਜੋ ਅੱਗੇ ਦੱਸ ਦਿਓ। ਇੰਗਲੈਂਡ ਤੋਂ ਆਏ ਹੋ? ਕੀ ਕੀ ਲੱਗਿਆ ਤੁਹਾਨੂੰ ਕਿ ਹੁਣ ਜਾਣਾ ਚਾਹੀਦਾ?
ਤੁਹਾਡੀ ਲੀਡਰਸ਼ਿਪ ਤੁਹਾਡੀ ਲੀਡਰਸ਼ਿਪ ਦੇਖ ਕੇ ਲੱਗਦਾ ਹੈ ਕਿ ਉਹ ਜਿਹੜੇ ਰਹਿ ਗਏ ਨਾ, ਉਹ ਵੀ ਵਾਪਸ ਆਉਣਗੇ। ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਣੀ ਹੁਣ।
ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਇੱਥੇ ਆ ਰਹੀ?
ਪੰਜਾਬ ਨੂੰ ਪਹਿਲੀ ਵਾਰੀ ਇੱਕ ਇਮਾਨਦਾਰ ਮੁੱਖ ਮੰਤਰੀ ਮਿਲਿਆ। ਇਹ ਇਲਜ਼ਾਮ ਤੇ ਲੋਕੀ ਲਾਉਂਦੇ ਰਹਿੰਦੇ ਆ, ਇਸ ਤੋਂ ਵਧੀਆ ਇਮਾਨਦਾਰ ਬੰਦਾ ਕੋਈ ਨਹੀਂ।
ਦੇਖੋ, ਆਹ ਪਿਆਰ ਹੈ। ਇਹ ਬੰਦਾ ਖੁਦ ਇੰਗਲੈਂਡ ਛੱਡ ਕੇ ਆਇਆ। ਆਪਾਂ ਕੀ ਕਰਦੇ ਆ? ਉਹ ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਸਾਡੇ ਸ਼ਹੀਦ ਭਗਤ ਸਿੰਘ ਹੋਰੀ ਸ਼ਹੀਦੀਆਂ ਪਾਈ ਗਏ, ਹੁਣ ਇੰਗਲੈਂਡ ਜਾਈ ਜਾਂਦੇ ਆ, ਉੱਥੇ ਤਰਸੀ ਜਾਂਦੇ ਆ। ਜੇ ਆਪਾਂ ਹੀ ਇੱਥੇ ਵਧੀਆ ਕਰ ਲਈਏ, ਕਿਤੇ ਜਾਣ ਦੀ ਲੋੜ ਨਹੀਂ। ਇਹਦੇ ਵਰਗੀ ਧਰਤੀ ਹੈ ਹੀ ਨਹੀਂ, ਪੰਜਾਬ ਵਰਗੀ ਧਰਤੀ ਕਿਤੇ ਦੁਨੀਆ 'ਚ ਹੈ ਨਹੀਂ। ਵੀਰੋ ਵੀਰੋ ਗੁਰੂਆਂ ਦੀ, ਪੀਰਾਂ ਦੀ, ਫਕੀਰਾਂ ਦੀ, ਦੇਵੀ ਦੇਵਤਿਆਂ ਦੀ ਧਰਤੀ ਹੈ। ਕੀ ਤੋੜ ਹੈ ਇੱਥੇ? ਸਿਰਫ ਤੇ ਸਿਰਫ ਚੰਗੀ ਨੀਤ ਵਾਲੇ ਲੀਡਰਾਂ ਦੀ ਘਾਟ ਸੀ, ਉਹ ਬਾਈ ਚ ਤੁਸੀਂ ਪੂਰੀ ਕਰਤੀ। ਹੁਣ ਤੁਹਾਡਾ ਜਿਹੜਾ ਜ਼ਿੰਮੇਵਾਰੀ ਆ ਉਹ ਖਤਮ ਹੈ, ਸਾਡੀ ਜ਼ਿੰਮੇਵਾਰੀ ਸ਼ੁਰੂ ਹੈ, ਅਸੀਂ ਕਰ ਰਹੇ ਹਾਂ ਕੰਮ। ਵੀਰੋ, ਇੱਕ ਰੁਪਈਏ ਦਾ ਇਲਜ਼ਾਮ, ਸਵਾ ਦੋ ਸਾਲ ਹੋ ਗਏ ਮੁੱਖ ਮੰਤਰੀ ਬਣੇ ਨੂੰ, ਨਹੀਂ ਤਾਂ ਹਜ਼ਾਰਾਂ ਕਰੋੜਾਂ ਹਜ਼ਾਰਾਂ ਕਰੋੜਾਂ ਕਮਾ ਲੈਂਦੇ, ਬਾਹਰ ਬੂਰ ਕੱਢ ਦਿੰਦੇ ਪੈਸੇ ਦੁਬਈਆਂ ਕਨੀ ਪਤਾ ਨਹੀਂ ਕਿੱਥੇ। ਪਰ ਵੀਰੋ, ਇੱਕ ਰੁਪਈਏ ਦਾ ਕੋਈ ਇਲਜ਼ਾਮ ਲਾ ਦੇ ਕਿ ਭਗਵੰਤ ਮਾਨ ਨੇ ਇੱਕ ਰੁਪਈਆ ਖਾਧਾ, ਸਮਝ ਲਓ ਰੁਪਈਆ ਨਹੀਂ ਹੈਗਾ, ਸਲਫਾਸ ਦੀ ਗੋਲੀ ਹੈ। ਮੈਂ ਇਹਨੂੰ ਸਲਫਾਸ ਦੀ ਗੋਲੀ ਦੇ ਬਰਾਬਰ ਕਹੂੰਗਾ। ਇਹੋ ਜਿਹੇ ਚਿੱਕੜ ਦੇ ਮਾਹੌਲ 'ਚ ਇਹੋ ਜਿਹੇ ਚਿੱਕੜ ਦੇ ਮਾਹੌਲ 'ਚ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ। ਪਰ ਵੀਰੋ, ਇੱਕ ਪਰਮਾਤਮਾ ਦੀ ਸ਼ਕਤੀ ਹੈ ਜਿਹੜੀ ਮੈਨੂੰ ਬਲ ਬਖਸ਼ਦੀ ਹੈ। ਪਰਮਾਤਮਾ ਲੋਕਾਂ 'ਚ ਹੀ ਵਸਦਾ ਹੁੰਦਾ ਹੈ। ਤੁਸੀਂ ਮੈਨੂੰ ਬਲ ਦਿੰਦੇ ਹੋ। ਆ ਜਿਹੜਾ ਤੁਹਾਡਾ ਇਦਾਂ ਆਉਣਾ, ਇਹ ਮੈਨੂੰ ਬਹੁਤ ਬਲ ਬਖਸ਼ਦਾ ਹੈ। ਮੇਰੇ ਵਰਗੇ ਨੂੰ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਸਾਹਿਬ ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ?
ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਉਦਾਸੀਆਂ ਕਰ ਕਰਕੇ ਪੂਰੇ ਉੱਤਰ, ਪੱਛਮ, ਦੱਖਣ, ਪੂਰਬ ਦੀਆਂ, ਤੇ ਲੋਕਾਂ ਨੂੰ ਕਿਰਤ ਕਰੋ ਦਾ, ਨਾਮ ਜਪੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਕਿਸੇ ਹੋਰ ਵਾਸਤੇ, ਆਪਦੇ ਵਾਸਤੇ ਦੁਨੀਆ ਕਮਾਉਂਦੀ ਹੈ, ਪਰ ਕਿਸੇ ਹੋਰ ਵਾਸਤੇ ਕੰਮ ਕਰਨ ਦਾ ਨਜ਼ਾਰਾ ਹੀ ਕੋਈ ਹੋਰ ਹੁੰਦਾ ਹੈ। ਐਸਐਸਐਫ ਬਣਾਈ ਹੈ ਵੀਰੋ, ਇਹ ਤਾਂ ਮੈਂ ਗਰੰਟੀ 'ਚ ਵੀ ਨਹੀਂ ਲਿਖਿਆ ਸੀ ਕਿਤੇ। ਐਸਐਸਐਫ ਸੜਕਾਂ ਤੇ ਖੜੀਆਂ ਗੱਡੀਆਂ, ਸਭ ਤੋਂ ਵਧੀਆ ਗੱਡੀਆਂ ਇਸ ਵਕਤ ਪੁਲਿਸ ਕੋਲੇ ਨੇ, ਉਹ ਸੜਕ ਸੁਰੱਖਿਆ ਫੋਰਸ ਹੈ। ਸੱਤਾ ਮੈਂ ਪਾਰਲੀਮੈਂਟ 'ਚ ਦੋ ਹਜ਼ਾਰ ਅਠਾਰਾਂ 'ਚ ਡਾਟਾ ਕਢਾਇਆ ਸੀ, ਉਸ ਵੇਲੇ ਚੌਦਾਂ ਸੀ, ਤੇ ਜਦੋਂ ਐਸਐਸਐਫ ਲਾਂਚ ਕੀਤੀ ਇੱਕ ਫਰਵਰੀ ਨੂੰ, ਉਹ ਤੋਂ ਪਹਿਲਾਂ ਸਤਾਰਾਂ ਹੋ ਗਏ ਸੀ। ਸਤਾਰਾਂ ਇੱਕ ਦਿਨ 'ਚ ਪੰਜਾਬ 'ਚ ਔਨ the spot accident 'ਚ ਲੋਕ ਮਰਦੇ ਸੀ, ਸਤਾਰਾਂ ਪਰ ਡੇ, ਸਾਰੇ ਦੇਸ਼ 'ਚ ਸਭ ਤੋਂ ਵੱਧ। ਇਹਦਾ ਮਤਲਬ ਜੇ ਮਹੀਨੇ ਦੇ ਕੱਢਣੇ ਹੋਣ ਪੰਜ ਸੌ ਦਸ, ਇਹਦਾ ਮਤਲਬ ਜੇ ਸਾਲ ਦੇ ਕੱਢਣੇ ਹੋਣ ਤਾਂ ਛੇ ਹਜ਼ਾਰ ਤੋਂ ਉੱਪਰ ਚਲਾ ਗਿਆ ਜੀ। ਵੀਰੋ, ਆ ਸੌ ਦਿਨ ਹੋਏ ਨੇ, ਤਿੰਨ ਮਹੀਨੇ ਹੋਏ ਨੇ ਐਸਐਸਐਫ ਬਣੀ ਨੂੰ। ਮੇਰੇ ਕੋਲੇ ਤਿੰਨ ਮਹੀਨਿਆਂ ਦਾ ਡਾਟਾ ਆਇਆ ਪਿਛਲੇ ਸਾਲ ਨਾਲ, ਇੱਕ ਫਰਵਰੀ, ਇੱਕ ਮਾਰਚ, ਇੱਕ ਅਪ੍ਰੈਲ, ਇੱਕ ਮਈ। ਵੀਰੋ, ਇੱਕ ਮਾਰਚ, ਇੱਕ ਅਪ੍ਰੈਲ, ਇੱਕ ਮਈ, ਤਿੰਨ ਮਹੀਨੇ ਦਾ ਡਾਟਾ ਆਇਆ। ਜੇ ਪਹਿਲਾਂ ਵਾਲਾ ਹੀ ਹਾਲ ਹੁੰਦਾ ਤਾਂ ਤਿੰਨ ਮਹੀਨਿਆਂ 'ਚ ਪੰਦਰਾਂ ਸੌ ਤੋਂ ਵੱਧ ਬੰਦੇ ਮਰ ਜਾਂਦੇ, ਪਰ ਵੀਰੋ ਜਿਹੜਾ ਇਸ ਵਾਰ ਡਾਟਾ ਹੈ ਉਹ ਦੋ ਸੌ ਉਣੰਜਾ ਬੰਦੇ, ਸਿਰਫ ਦੋ ਸਾਢੇ ਬਾਰਾਂ ਸੌ ਬੰਦੇ ਦੀ ਜਾਨ ਬਚਾ ਲਈ ਵੀਰੋ, ਸਾਢੇ ਬਾਰਾਂ ਸੌ ਬੰਦੇ ਦੀ ਜਾਨ ਬਚਾ ਲਈ।